ਅਯੁੱਧਿਆ ਵਿਖੇ ਸ਼੍ਰੀ ਰਾਮ ਜਨਮ ਭੂਮੀ ਨੂੰ ਆਜ਼ਾਦ ਕਰਵਾਉਣ ਦੇ ਲਈ ਨਿਹੰਗ ਸਿੰਘਾਂ ਦੇ ਵੱਲੋਂ ਪਹਿਲੀ ਲੜਾਈ ਲੜੀ ਗਈ ਸੀ ਤੇ ਉਸੇ ਲੜਾਈ ਦੌਰਾਨ ਵਰਤੇ ਗਏ ਸ਼ਸਤਰਾਂ ਦੇ ਦਰਸ਼ਨ ਅਸੀਂ ਤੁਹਾਨੂੰ ਕਰਵਾਉਣ ਜਾ ਰਹੇ ਹਾਂ। ਇਹ ਸ਼ਸਤਰ ਅੱਜ ਵੀ ਅਯੁੱਧਿਆ ਦੇ ਗੁਰੂ ਘਰ ਬ੍ਰਹਮਕੁੰਡ ਦੇ ਵਿੱਚ ਮੌਜੂਦ ਨੇ। ਇੰਨਾ ਹੀ ਨਹੀਂ, ਇਹ ਧਰਤੀ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਗੁਰੂ ਘਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਦਾ ਚਕਲਾ, ਗੁਰੂ ਸਾਹਿਬ ਦੀਆਂ ਖੜਾਵਾਂ ਤੇ ਅਨੇਕਾਂ ਅਜਿਹੀਆਂ ਚੀਜ਼ਾਂ ਮੌਜੂਦ ਨੇ ਜਿਨ੍ਹਾਂ ਦੇ ਦਰਸ਼ਨ ਕਰਕੇ ਤੁਹਾਡਾ ਜੀਵਨ ਧੰਨ ਧੰਨ ਹੋ ਜਾਵੇਗਾ।
ਇਹ ਜਿਹੜੇ ਸ਼ਸਤਰ ਰੱਖੇ ਨੇ, ਇਹ ਜਦੋਂ ਨਿਹੰਗ ਸਿੰਘ ਇੱਥੇ ਆਏ ਸਨ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਜਨਮ ਭੂਮੀ ਨੂੰ ਆਜ਼ਾਦ ਕਰਾਉਣੇ ਵਾਸਤੇ, ਇਹ ਸ਼ਸਤਰ ਉਹਨਾਂ ਦੇ ਹੈਗੇ ਨੇ, ਉਹਨਾਂ ਦੇ ਹੱਥਾਂ ਦੇ ਹੈਗੇ ਨੇ। ਆਜ਼ਾਦ ਕਰਵਾਉਣ ਦੇ ਬਾਅਦ ਜਦੋਂ ਜਾਣ ਲੱਗੇ ਸੀ ਪੰਜਾਬ ਦੇ, ਇਹ ਸ਼ਸਤਰ ਛੱਡ ਗਏ ਸਨ, ਬਾਕੀ ਨਾਲ ਲੈ ਕੇ ਆਪਣੇ ਚਲੇ ਗਏ ਸਨ ਨਿਹੰਗ ਸਿੰਘ। ਇਹ ਸ਼ਸਤਰ ਜਿਹੜੇ ਹੈਗੇ ਨੇ, ਇਹ ਖੁਦਾਈ ਜਦੋਂ ਸੇਵਾ ਲੱਗੀ ਸੀ ਉਹ ਸ਼ਸਤਰ ਥੱਲੋਂ ਮਿਲਿਆ ਹੈਗਾ, ਖੰਜਰ, ਨੇਜਾ ਇਹ ਨਾਲ। ਇਹ ਜਿਹੜੇ ਸ਼ਸਤਰ ਅੰਦਰ ਰੱਖੇ ਨੇ ਸ਼ੀਸ਼ੇ ਦੇ ਬਾਕਸ ਦੇ ਅੰਦਰ, ਇਹ ਗੁਰੂ ਗੋਬਿੰਦ ਸਿੰਘ ਦੇ ਹੱਥਾਂ ਦੇ ਹੈਗੇ ਨੇ, ਬਾਲ ਅਵਸਥਾ ਦੇ ਸ਼ਸਤਰ, ਤੀਰ, ਖੰਜਰ, ਚੱਕਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿੱਥੇ ਵੀ ਗਏ ਨੇ, ਉੱਥੋਂ ਜਦੋਂ ਜਾਣ ਲੱਗੇ ਸੀ ਕਿਤੇ, ਉਸ ਸਥਾਨ 'ਤੇ ਜਾ ਕੇ ਆਪਣੇ ਸ਼ਸਤਰ ਹੀ ਭੇਟ ਕੀਤਾ ਹੈ। ਉਹ ਗੁਰੂ ਤੇਗ ਇਹ ਖੜਾਵਾਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇੱਥੇ ਆ ਕੇ ਜਦੋਂ ਜਾਣ ਲੱਗੇ ਸਨ ਅੱਗੇ ਅੱਗੇ, ਫਿਰ ਉਹਨਾਂ ਨੇ ਇਹ ਖੜਾਉ ਦਿੱਤੀ ਸੀਗੀ ਸੇਵਕ ਨੂੰ, ਉਹਨਾਂ ਕੋਲ ਸਾਡੇ ਮਹਾਂਪੁਰਸ਼ਾਂ ਨੇ ਪ੍ਰਾਪਤ ਕਰਾ ਕੇ ਇੱਥੇ ਬਿਰਾਜਮਾਨ ਕਰਾਇਆ। ਇਹ ਸੰਖ ਹੈਗਾ, ਇਹ ਸੱਤ ਸੁਰਾਂ ਵਾਲਾ ਸੰਖ ਹੈਗਾ। ਸਾਰੇ ਗਾਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗ ਰੇ ਸਾ। ਸੰਖ ਦਾ ਇੱਕ ਨੇਚਰ ਹੁੰਦਾ ਹੈ, ਥੱਲੋਂ ਉੱਪਰ, ਉੱਪਰੋਂ ਥੱਲੇ ਸਾਊਂਡ। ਇਹ ਸਰਗਮ ਦਾ ਸੰਖ ਸੰਖ ਹੈ। ਉਹ ਉਹ ਚਕਲਾ ਮਾਤਾ ਗੁਜਰੀ ਜੀ ਦਾ ਹੈਗਾ, ਇਹਦੇ ਉੱਪਰ ਪ੍ਰਸ਼ਾਦੇ ਬਣਾ ਕੇ ਪਰਿਵਾਰ ਨੂੰ ਛਕਾਉਂਦੇ ਰਹੇ ਇੱਥੇ ਜਦੋਂ ਆਏ ਸੀ। ਉੱਧਰ ਲਿਖਿਆ ਵੀ ਹੈ। ਇਹ ਚਕਲਾ ਮਾਤਾ ਗੁਜਰੀ ਜੀ ਦਾ ਹੈ, ਜਦੋਂ ਇੱਥੇ ਆਏ ਸਨ ਤੇ ਪ੍ਰਸ਼ਾਦੇ ਬਣਾ ਕੇ ਪਰਿਵਾਰ ਨੂੰ ਛਕਾਉਂਦੇ ਰਹੇ ਆਪਣਾ।
ਅਯੁੱਧਿਆ ਵਿਖੇ ਸ਼੍ਰੀ ਰਾਮ ਜਨਮ ਭੂਮੀ ਨੂੰ ਆਜ਼ਾਦ ਕਰਵਾਉਣ ਦੇ ਲਈ ਨਿਹੰਗ ਸਿੰਘਾਂ ਦੇ ਵੱਲੋਂ ਪਹਿਲੀ ਲੜਾਈ ਲੜੀ ਗਈ ਸੀ ਤੇ ਉਸੇ ਲੜਾਈ ਦੌਰਾਨ ਵਰਤੇ ਗਏ ਸ਼ਸਤਰਾਂ ਦੇ ਦਰਸ਼ਨ ਅਸੀਂ ਤੁਹਾਨੂੰ ਕਰਵਾਉਣ ਜਾ ਰਹੇ ਹਾਂ। ਇਹ ਸ਼ਸਤਰ ਅੱਜ ਵੀ ਅਯੁੱਧਿਆ ਦੇ ਗੁਰੂ ਘਰ ਬ੍ਰਹਮਕੁੰਡ ਦੇ ਵਿੱਚ ਮੌਜੂਦ ਨੇ। ਇੰਨਾ ਹੀ ਨਹੀਂ, ਇਹ ਧਰਤੀ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਗੁਰੂ ਘਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਦਾ ਚਕਲਾ, ਗੁਰੂ ਸਾਹਿਬ ਦੀਆਂ ਖੜਾਵਾਂ ਤੇ ਅਨੇਕਾਂ ਅਜਿਹੀਆਂ ਚੀਜ਼ਾਂ ਮੌਜੂਦ ਨੇ ਜਿਨ੍ਹਾਂ ਦੇ ਦਰਸ਼ਨ ਕਰਕੇ ਤੁਹਾਡਾ ਜੀਵਨ ਧੰਨ ਧੰਨ ਹੋ ਜਾਵੇਗਾ।